ਪਾਪਾ, ਮੈਨੂੰ ਪੈਸੇ ਦੇ, ਮੈਂ ਅੱਜ ਫਾਈਲ ਲਾਉਣੀ ਬਾਹਰ ਦੀ।
ਓ ਕਾਕਾ, ਤੇਰਾ ਦਿਮਾਗ ਸਹੀ ਆ? ਰੋਜ਼ ਤੂੰ ਰੰਡੀ ਰੋਣਾ ਲਾਇਆ ਹੁੰਦਾ, ਮੈਂ ਬਾਹਰ ਜਾਣਾ, ਬਾਹਰ ਜਾਣਾ। ਕੀ ਰੱਖਿਆ ਤੇਰਾ ਬਾਹਰ ਨੂੰ? ਕੰਮ ਕਰੋ ਇੱਥੇ ਚੁੱਪ ਕਰਕੇ।
ਇੱਥੇ ਕੀ ਰੱਖਿਆ? ਮੈਂ ਨਹੀਂ ਇੱਥੇ ਡੰਗਰਾਂ ਨਾਲ ਡੰਗਰ ਹੋਣਾ।
ਤੇ ਕਾਕਾ, ਬਾਹਰ ਜਾ ਕੇ ਵੀ ਅੰਗਰੇਜ਼ਾਂ ਦੀਆਂ ਫਲੱਸ਼ਾਂ ਹੀ ਸਾਫ਼ ਕਰਨੀਆਂ, ਉਹਦੇ ਨਾਲੋਂ ਚੰਗਾ ਇੱਥੇ ਪੱਠੇ ਪਾ ਲਓ।
ਬਾਹਰ ਜਾ ਕੇ ਚਾਰ ਪੈਸੇ ਤਾਂ ਕਮਾਵਾਂਗੇ। ਆਹ ਦੇਖ ਗਵਾਂਢੀਆਂ ਦਾ ਬਿੱਲਾ, ਬਾਹਰ ਜਾ ਕੇ ਕਿੱਡੀ ਸੋਹਣੀ ਕੋਠੀ ਪਾਈ ਉਹਨੇ।
ਤੇ ਕਾਕਾ, ਕੋਠੀਆਂ ਨੂੰ ਚੱਟਣਾ, ਉਹਦਾ ਬੁੜ੍ਹਾ ਵੇਖਿਆ ਈ ਕਿੰਨੀ ਵਾਰੀ ਉਹਨੂੰ ਤੁਸੀਂ ਲੈ ਕੇ ਗਏ ਹੋ, ਬਿਮਾਰ ਹੋ ਜਾਂਦਾ। ਪਿੰਡ 'ਚ ਉਹਨੂੰ ਕੋਈ ਨਾ ਕੋਈ ਲੈ ਕੇ ਜਾਂਦਾ, ਬਿਮਾਰ ਹੋ ਜਾਂਦਾ ਜਦ ਵੀ ਉਹ। ਤੇ ਫਾਇਦਾ ਕੀ ਇਹੋ ਜਿਹੇ ਜਵਾਕਾਂ ਦੇ ਜਿਹੜੇ ਬਾਹਰ ਚੱਲ ਗਏ ਆ ਤੇ ਬਾਅਦ 'ਚ ਇੱਥੇ ਕੋਈ ਪਿਓ ਨੂੰ ਪੁੱਛਣ ਵਾਲਾ ਨਹੀਂ, ਨਾ ਮਾਂ ਨੂੰ ਨਾ ਪਿਓ ਨੂੰ। ਮੇਰੇ ਕੋਲ ਨਹੀਂ ਭਰਾਵਾ ਐਂ ਭੇਜਿਆ ਜਾਂਦਾ, ਨਾ ਮੇਰੇ ਕੋਲ ਇੰਨੇ ਪੈਸੇ ਹੈਗੇ, ਨਾ ਜ਼ਮੀਨ ਹੈਗੀ ਆ। ਚੁੱਪ ਕਰਕੇ ਆਪਦਾ ਇੱਥੇ ਹੀ ਕੰਮ ਕਰੋ।
ਮੈਨੂੰ ਨਹੀਂ ਪਤਾ, ਮੈਂ ਬਾਹਰ ਹੀ ਜਾਣਾ ਹੈ।
ਕਿਵੇਂ ਸ਼ਿੰਦਿਆ, ਕਿਉਂ ਜਵਾਕ ਨਾਲ ਲੜੀ ਜਾਂਦਾ ਸਵੇਰੇ ਸਵੇਰੇ?
ਉਹ ਕੀ ਦੱਸਾਂ ਯਾਰ, ਇਹਨਾਂ ਨੇ ਅੱਜ ਕੱਲ੍ਹ ਦੇ ਨਿਆਣਿਆਂ ਨੇ ਲਹੂ ਪੀਤਾ।
ਕੀ ਕਹਿੰਦਾ ਸ਼ਿੰਦਿਆ ਮੁੰਡਾ?
ਉਹ ਕਹਿੰਦਾ ਕੀ ਆ ਯਾਰ, ਉਹੀ ਕੁੱਤੀ ਖਾਣਾ, ਬਾਹਰ ਜਾਣਾ, ਬਾਹਰ ਜਾਣਾ, ਹੋਰ ਕੋਈ ਕੰਮ ਨਹੀਂ ਇਹਨੂੰ। ਸਵੇਰੇ ਉੱਠਦਿਆਂ ਨਾਲ ਇੱਕੋ ਹੀ ਰੰਡੀ ਰੋਣਾ ਰੋਈ ਰੱਖਦਾ ਰੋਜ਼ ਹੀ।
ਉਹ ਕਾਕਾ, ਬਾਹਰ ਕੀ ਰੱਖਿਆ, ਇੱਥੇ ਪੜ੍ਹਾਈ ਕਰੋ। ਮੇਰਾ ਮੁੰਡਾ ਸਰਕਾਰੀ ਨੌਕਰੀ ਵੀ ਕਰਦਾ, ਨਾਲ ਨਾਲ ਪੜ੍ਹਦਾ ਵੀ ਪਿਆ ਉਹ।
ਉਹ ਚਾਚਾ, ਇੱਥੇ ਸਾਰਿਆਂ ਨੂੰ ਥੋੜ੍ਹਾ ਨੌਕਰੀ ਮਿਲ ਜਾਂਦੀ ਆ।
ਉਹ ਕਾਕਾ, ਪੜ੍ਹੋਗੇ ਤਾਂ ਹੀ ਤਾਂ ਕੁਝ ਬਣੋਗੇ। ਸਾਰੇ ਤਾਂ ਛੱਡ ਛੱਡ ਬਾਹਰ ਭੱਜੀ ਜਾਂਦੇ ਜੀ। ਮੇਰੀ ਗੱਲ ਮੰਨੋ, ਇੱਕ ਵਾਰੀ ਸੰਤ ਕਬੀਰ ਕਾਲਜ ਜਾਓ, ਉੱਥੇ ਮੈਂ ਆਪੇ ਫੋਨ ਕਰ ਦੂੰਗਾ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਊਗਾ।
ਗੱਲ ਤਾਂ ਤੇਰੀ ਕਾਕਾ ਚਾਚੇ ਦੀ ਸਹੀ ਆ। ਇਸ ਕਰਕੇ ਆਪਾਂ ਇੱਕ ਵਾਰੀ, ਮੈਂ ਤਾਂ ਕਹਿੰਦਾ ਜਾ ਆਈਏ, ਜੇ ਤਾਂ ਤੇਰੇ ਦਿਲ ਨੂੰ ਲੱਗ ਗਿਆ ਠੀਕ ਆ, ਨਹੀਂ ਤਾਂ ਫਿਰ ਬਾਹਰ ਚੱਲਣੀ ਭਰਾਵਾ, ਜੇ ਤੂੰ ਜਾਣਾ ਹੀ ਬਾਹਰ ਆ ਤਾਂ। ਠੀਕ ਹੈ ਨਾ?
ਕੋਈ ਨਹੀਂ, ਦੇਖ ਲੈਨੇ ਇੱਕ ਵਾਰੀ ਫਿਰ। ਚਲੋ।
ਚੱਲ ਫਿਰ ਪਾ ਕੱਪੜੇ, ਚੱਲੀਏ।
ਕੋਈ ਨਹੀਂ, ਚਲੋ।
ਚੇਅਰਮੈਨ ਸਾਹਿਬ ਨੂੰ ਮਿਲਣਾ ਸੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬੈਠੋ।
ਧੰਨਵਾਦ ਜੀ। ਹਾਂਜੀ। ਮੈਨੂੰ ਤੁਹਾਡੇ ਕੋਲ ਦੀਪੇ ਨੇ ਭੇਜਿਆ ਸੀ, ਸ਼ਾਇਦ ਤੁਹਾਨੂੰ ਫੋਨ ਵੀ ਆਇਆ ਹੋਊਗਾ।
ਹਾਂ, ਆਇਆ ਸੀ ਕਿ ਕਾਲ ਸੀਗਾ ਦੀਪੇ ਜੀ ਦਾ ਫੋਨ। ਤੁਸੀਂ ਛਿੰਦਾ ਜੀ?
ਹਾਂਜੀ ਹਾਂਜੀ, ਮੈਂ ਛਿੰਦਾ ਜੀ। ਇਹ ਕਾਕਾ ਆਪਣਾ, ਤੇ ਤੁਹਾਡੀ ਗੱਲਬਾਤ ਕੀਤੀ ਹੋਊਗੀ ਇਹਦੇ ਬਾਰੇ ਤੁਹਾਡੇ ਨਾਲ।
ਹਾਂ, ਕੀਤੀ ਸੀ ਗੱਲ ਜੀ। ਕਾਕਾ ਜੀ, ਤੁਸੀਂ ਇੱਥੇ ਕਿਉਂ ਨਹੀਂ ਰਹਿਣਾ ਚਾਹੁੰਦੇ? ਮੈਨੂੰ ਪਤਾ ਲੱਗਾ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ।
ਨਹੀਂ ਜੀ, ਮੈਂ ਨਹੀਂ ਇੱਥੇ ਰਹਿਣਾ, ਮੇਰੇ ਨਾਲ ਦੇ ਸਾਰੇ ਹੀ ਬਾਹਰ ਹੈ ਤੇ ਮੈਂ ਵੀ ਬਾਹਰ ਹੀ ਜਾਣਾ।
ਬੇਟਾ, ਬਾਹਰ ਕੀ ਰੱਖਿਆ ਹੈ? ਹੁਣ ਤੁਸੀਂ ਵੇਖੋ ਕੈਨੇਡਾ ਦੇ ਕਿੰਨੇ ਹਾਲਾਤ ਮਾੜੇ ਆ, ਬੱਚੇ ਕਿੰਨੇ ਔਖੇ ਨੇ, ਟੈਂਟਾਂ 'ਚ ਰਹਿ ਰਹੇ ਨੇ, ਕੋਈ ਚੱਜ ਦਾ ਕੰਮ ਨਹੀਂ ਮਿਲ ਰਿਹਾ, ਉਹਨਾਂ ਨੂੰ ਭੁੱਖੇ ਰਹਿਣਾ ਪੈ ਰਿਹਾ।
ਇੱਥੇ ਵੀ ਕੀ ਰੱਖਿਆ? ਇੱਥੇ ਕਿਹੜਾ ਕੋਈ ਨੌਕਰੀ ਮਿਲਦੀ ਹੈ? ਮੇਰੇ ਤੋਂ ਨਹੀਂ ਪੱਠੇ ਪੁੱਠੇ ਪਾ ਹੁੰਦੇ ਨਾਲੇ।
ਬੇਟਾ ਜੀ, ਇੱਥੇ ਕਿਉਂ ਨਹੀਂ ਕੁਝ ਰੱਖਿਆ? ਹੁਣ ਜਿਹੜੇ ਸਟੂਡੈਂਟ ਤੁਹਾਨੂੰ ਬਾਹਰ ਬੈਠੇ ਰਿਸੈਪਸ਼ਨ ਤੇ ਮਿਲੇ ਨੇ, ਉਹ ਵੀ ਆਪਣੀ ਜੌਬ ਦੇ ਨਾਲ ਨਾਲ ਹਾਇਰ ਸਟੱਡੀ ਕਰ ਰਹੇ ਨੇ। ਹੁਣ ਜਿੱਦਾਂ ਮਨਪ੍ਰੀਤ ਜੀ ਬੈਠੇ ਨੇ, ਇਹ ਵੀ ਸੈਂਟਰ ਗਵਰਨਮੈਂਟ ਦੇ ਨਾਲ ਆਪਣੀ ਹਾਇਰ ਸਟੱਡੀ ਕਰ ਰਹੇ ਨੇ। ਇਸ ਤੋਂ ਇਲਾਵਾ ਹਜ਼ਾਰਾਂ ਟੀਚਰ ਸਾਡੇ ਕੋਲ ਹਾਇਰ ਸਟੱਡੀ ਕਰਕੇ ਆਪਣੀ ਪ੍ਰਮੋਸ਼ਨ ਲੈ ਗਏ ਨੇ, ਜਿਨ੍ਹਾਂ ਵਿੱਚ ਉਹਨਾਂ MCom, MSc physics, MSc chemistry, MSc biology, ਕਈ ਪ੍ਰਕਾਰ ਦੇ ਕੋਰਸ ਕਰਕੇ ਆਪਣੀ ਪ੍ਰਮੋਸ਼ਨ ਲੈ ਚੁੱਕੇ ਨੇ। ਸਭ ਤੋਂ ਵੱਡੀ ਐਗਜ਼ਾਮਪਲ, ਜਿਨ੍ਹਾਂ ਨੇ ਤੁਹਾਨੂੰ ਇੱਥੇ ਭੇਜਿਆ ਹੈ, ਉਹਨਾਂ ਦਾ ਬੱਚਾ ਵੀ ਗਵਰਨਮੈਂਟ ਜੌਬ ਕਰ ਰਿਹਾ ਹੈ, ਨਾਲ ਦੀ ਨਾਲ ਪ੍ਰਮੋਸ਼ਨ ਦੇ ਲਈ ਹਾਇਰ ਸਟੱਡੀ ਕਰ ਰਿਹਾ ਹੈ। ਹੁਣ ਤੁਹਾਡੇ ਬੱਚਿਆਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਕੀੜਾ ਵੜਿਆ ਹੋਇਆ ਹੈ, ਬਾਹਰ ਹੀ ਸਭ ਕੁਝ ਹੈ। ਇੱਥੇ ਅੱਜ ਦੀ ਡੇਟ ਵਿੱਚ ਸਭ ਕੁਝ ਹੈ। ਹੁਣ ਦੇਖੋ ਪੰਜਾਬ ਸਰਕਾਰ ਕਿੰਨੇ ਐਫਰਟ ਕਰ ਰਹੀ ਹੈ, ਹਰੇਕ ਡਿਪਾਰਟਮੈਂਟ ਦੇ ਵਿੱਚ ਗਵਰਨਮੈਂਟ ਜੌਬ ਕੱਢੀ ਹੈ, ਚਾਹੇ ਉਹ ਬਿਜਲੀ ਬੋਰਡ ਹੋਏ, ਚਾਹੇ ਅਧਿਆਪਕ ਵਰਗ ਹੋਏ, ਚਾਹੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਆਪਾਂ ਬੜੇ ਹੀ ਈਜ਼ੀ ਵੇ ਨਾਲ ਹਾਇਰ ਸਟੱਡੀ ਕਰਕੇ ਜੌਬ ਲੈ ਸਕਦੇ ਹਾਂ ਅਤੇ ਆਪਣੇ ਸਾਰੇ ਹੀ ਸੁਪਨੇ ਪੂਰੇ ਕਰ ਸਕਦੇ ਹਾਂ। ਇਸ ਕਰਕੇ ਬੇਟਾ, ਬਾਹਰ ਦੇ ਸੁਪਨੇ ਛੱਡੋ, ਇੱਥੇ ਹਾਇਰ ਸਟੱਡੀ ਕਰੋ ਤੇ ਆਪਣਾ ਫਿਊਚਰ ਬ੍ਰਾਈਟ ਕਰੋ।
ਯਾਰ, ਮੈਨੂੰ ਤਾਂ ਇਹਨਾਂ ਦੀ ਗੱਲ ਬਹੁਤ ਜਚੀ। ਹੁਣ ਤੂੰ ਦੱਸ, ਤੇਰਾ ਕੀ ਵਿਚਾਰ ਆ?
ਚਲੋ ਜੀ, ਫਿਰ ਇੱਕ ਵਾਰੀ ਦੱਸ ਦਿਓ ਇੱਥੇ ਕਿਹੜੇ ਕਿਹੜੇ ਕੋਰਸ ਕਰਾਏ ਜਾਂਦੇ ਆ।
ਹਾਂਜੀ ਬੇਟਾ ਜੀ, ਇੱਥੇ ਹਰ ਤਰ੍ਹਾਂ ਦੇ ਕੋਰਸ ਨੇ, ਜਿਸ ਤਰ੍ਹਾਂ BA, BCA, BCom, BSc fashion technology, nursing ਜਾਂ ITI ਦੇ welder, plumber, electrician, mechanic diesel, computer, ਹਰ ਪ੍ਰਕਾਰ ਦੇ ਕੋਰਸ ਕਰਾਏ ਜਾਂਦੇ ਹਨ। ਸਾਰਿਆਂ ਨਾਲੋਂ ਵੱਡੀ ਗੱਲ, ਸਾਰੇ ਹੀ ਕੋਰਸ ਸਕਾਲਰਸ਼ਿਪ ਸਕੀਮ ਤੇ ਹਨ, ਤਾਂ ਜੋ ਬੱਚੇ ਬੜੇ ਹੀ ਈਜ਼ੀ ਵੇ ਨਾਲ ਇਹ ਕਰ ਲੈਂਦੇ ਨੇ ਤੇ ਇਹ ਤੁਸੀਂ ਸਾਰੇ ਕੋਰਸ ਕਰਕੇ ਗਵਰਨਮੈਂਟ ਜੌਬ ਵੀ ਬੜੇ ਹੀ ਸੌਖੇ ਤਰੀਕੇ ਨਾਲ ਪ੍ਰਾਪਤ ਕਰ ਸਕਦੇ ਹੋ। ਇਸ ਕਰਕੇ ਬੇਟਾ ਜੀ, ਬਾਹਰ ਜਾਣ ਦਾ ਸੁਪਨਾ ਛੱਡੋ ਤੇ ਇੱਥੇ ਆਪਣੀ ਜ਼ਿੰਦਗੀ ਨੂੰ ਨਵੀਂ ਸੋਚ ਦੇ ਕੇ ਸਟਾਰਟ ਕਰੋ।
ਹਾਂਜੀ, ਠੀਕ ਹੈ ਫਿਰ ਕਾਕਾ ਜੀ।
ਹਾਂਜੀ, ਠੀਕ ਹੈ ਜੀ।
ਚਲੋ ਠੀਕ ਹੈ ਜੀ, ਫਿਰ ਭਰ ਦਿੰਦੇ ਆਂ ਦਾ ਫਾਰਮ ਅਸੀਂ ਅੱਜ।
ਠੀਕ ਹੈ ਜੀ, ਬਾਹਰ ਰਿਸੈਪਸ਼ਨ ਤੇ ਮਿਲ ਲਓ, ਤੁਹਾਡਾ ਫਾਰਮ ਵਗੈਰਾ ਕੰਪਲੀਟ ਕਰਵਾ ਦਿੰਦੇ ਨੇ ਤੇ ਤੁਸੀਂ ਭਰ ਦਿਓ ਫਾਰਮ।
ਚਲੋ
ਓਕੇ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਜੀ ਹਾਂ, ਤੁਸੀਂ ਵੀ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦੇ ਹੋ, ਕਿਸੇ ਕਾਰਨ ਕਰਕੇ ਆਪਣੀ ਸਟੱਡੀ ਨੂੰ ਬ੍ਰੇਕ ਕਰ ਚੁੱਕੇ ਹੋ, ਤਾਂ ਅੱਜ ਹੀ ਵਿਜ਼ਿਟ ਕਰੋ ਸੰਤ ਕਬੀਰ ਕਾਲਜ, ਮੋਗਾ ਚਤਰਾ ਰੋਡ, ਜੀਰਾ, ਜਾਂ ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ। ਤੁਸੀਂ ਇਸ ਦੌਰਾਨ BA, BCA, BCom, MA, MA psychology, MBA ਜਾਂ ਕਿਸੇ ਵੀ ਪ੍ਰਕਾਰ ਦੀ ODL ਦੇ ਰਾਹੀਂ ਸਟੱਡੀ ਕਰ ਸਕਦੇ ਹੋ, ਜਿਸ ਵਿੱਚ ਤੁਹਾਡੀਆਂ ਕਲਾਸਾਂ ਆਨਲਾਈਨ ਰਹਿਣਗੀਆਂ, ਈਜ਼ੀ ਸਟੱਡੀ ਮਟੀਰੀਅਲ ਮਿਲੇਗਾ ਤੇ ਬੜੇ ਹੀ ਈਜ਼ੀ ਵੇ ਨਾਲ ਤੁਹਾਡਾ ਹਾਇਰ ਸਟੱਡੀ ਕਰਨ ਦਾ ਸੁਪਨਾ ਪੂਰਾ ਕਰਵਾਇਆ ਜਾਏਗਾ।